ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਡਿਸਟ੍ਰਿਕਟ ਫਤਿਹਾਬਾਦ, ਹਰਿਆਣਾ ਦੀ ਮੰਡੀ ਹੈ, ਟਰੈਕਟਰ ਮੰਡੀ। ਟਰੈਕਟਰ ਬਹੁਤ ਜ਼ਿਆਦਾ ਆਇਆ ਤੇ ਰੇਟ ਵੀ ਜਾਇਜ਼ ਨੇ, ਪਰ ਟਰੈਕਟਰ ਜਿੱਧਰ ਵੀ ਦੇਖੋ ਉੱਧਰ ਟਰੈਕਟਰ ਹੀ ਟਰੈਕਟਰ, ਟਰੈਕਟਰ ਹੀ ਟਰੈਕਟਰ ਨੇ। ਟਰੈਕਟਰ ਹਰ ਇੱਕ ਤਰ੍ਹਾਂ ਦਾ ਟਰੈਕਟਰ ਜਿਹੜਾ ਇੱਥੇ ਪਹੁੰਚਿਆ ਹੋਇਆ। ਕੋਈ ਵੀ ਜ਼ਿਮੀਂਦਾਰ ਭਰਾ ਜਿਹੜਾ ਵੀ ਟਰੈਕਟਰ ਲੈਣ ਦਾ ਚਾਹਵਾਨ ਆ, ਉਹ ਇਸ ਮੰਡੀ ਤੋਂ ਆ ਕੇ ਜ਼ਰੂਰ ਗੇੜਾ ਮਾਰ ਕੇ ਜਾਵੇ ਤੇ ਹੋਪਫੁਲੀ ਉਹਨੂੰ ਟਰੈਕਟਰ ਮਿਲੇਗਾ ਹੀ ਮਿਲੇਗਾ, ਕਿਉਂਕਿ ਇਸ ਮੰਡੀ ਦੇ ਉੱਤੇ ਟਰੈਕਟਰ ਆਇਆ ਹੀ ਬਹੁਤ ਜ਼ਿਆਦਾ, ਨਵੇਂ ਤੋਂ ਨਵਾਂ, ਪੁਰਾਣੇ ਤੋਂ ਪੁਰਾਣਾ, ਵੱਧ ਤੋਂ ਵੱਧ ਰੇਟ, ਘੱਟ ਤੋਂ ਘੱਟ ਰੇਟ ਵਾਲਾ, ਹਰ ਤਰ੍ਹਾਂ ਦਾ ਟਰੈਕਟਰ। ਕਿੱਦਾਂ ਦਾ ਵੀ ਚਾਹੀਦਾ, ਆਮ ਖੇਤੀ ਵਾਸਤੇ ਚਾਹੀਦਾ, ਕਿਸੇ ਮਸ਼ੀਨਰੀ ਵਾਸਤੇ ਚਾਹੀਦਾ, ਕਿਸੇ ਮਸ਼ੀਨ ਵਾਸਤੇ ਚਾਹੀਦਾ, ਹਰ ਇੱਕ ਤਰ੍ਹਾਂ ਦਾ ਟਰੈਕਟਰ ਜਿਹੜਾ ਇੱਥੇ ਮਿਲਦਾ ਗਾ। ਬਹੁਤ ਵਧੀਆ ਟਰੈਕਟਰ ਮਿਲਦੇ ਨੇ ਤੇ ਦੇਖੋ ਸਾਰੇ ਪਾਸੇ ਟਰੈਕਟਰ ਹੀ ਟਰੈਕਟਰ ਨੇ, ਬਹੁਤ ਸਸਤੇ ਰੇਟਾਂ 'ਤੇ ਵੀ ਨੇ। ਕਾਫੀ ਲੋਕ ਟਰੈਕਟਰ ਲੈ ਕੇ ਇੱਥੇ ਆਏ ਆ ਤੇ ਤੁਸੀਂ ਵੀਡੀਓ ਤੁਹਾਨੂੰ ਦੱਸੋ ਵੀ ਇਹ ਕਿੱਦਾਂ ਦੀ ਲੱਗੀ ਆ। ਤਾਂ ਜੇ ਕੋਈ ਵੀ ਚਾਹਵਾਨ ਆ ਟਰੈਕਟਰ ਦਾ ਲੈਣ ਦਾ, ਤਾਂ ਇਹ ਇਸ ਮੰਡੀ 'ਤੇ ਆ ਕੇ ਐਤਵਾਰ ਵਾਲੇ ਦਿਨ ਟਰੈਕਟਰ ਖਰੀਦ ਸਕਦਾ ਗਾ। ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਟਰੈਕਟਰ ਇੱਥੇ ਆਉਂਦਾ ਗਾ। ਤੇ ਅਗਲੀ ਵੀਡੀਓ ਤੱਕ ਤੁਹਾਡੇ ਨਾਲ ਅਸੀਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ ਤੇ ਵੀਡੀਓ ਕਿੱਦਾਂ ਲੱਗੀ ਜੀ, ਸ਼ੇਅਰ ਜ਼ਰੂਰ ਕਰੋ। ਵਾਹ।